ਵਾਲਾਂ ਦੀ ਸਮੱਸਿਆ ਜਾਂ ਚਿਹਰੇ ਦੀ ਸਮੱਸਿਆ ਇੰਨੀ ਕੁ ਵੱਧ ਚੁੱਕੀ ਆ ਵੀ ਮਾਈਂਡ ਨਾ ਕਰਿਓ ਵੀ ਬਿਊਟੀ ਪਾਰਲਰਾਂ ਦੇ ਵਿੱਚ ਬਨੂ- ਬਣਾਉਟੀ ਖੂਬਸੂਰਤੀ ਹੈ ਜਿਹੜੀ, ਉਹਨੇ ਯਾਨੀ ਕਿ ਸਮਾਜ ਦਾ ਜਿਹੜਾ ਬੇੜਾ ਗਰਕ ਕਰ ਰੱਖਿਆ।
ਹਾਂ, ਠੀਕ ਹੈ ਜੀ।
ਵਾਲ ਝੜਦੇ ਹੋਣ, ਵਾਲਾਂ 'ਚ ਛਿੱਕਰੀ ਹੋਵੇ, ਵਾਲ ਗਰੋਥ ਨਾ ਕਰਦੇ ਹੋਣ, ਇਹ ਤਿੰਨੇ ਤੇਲਾਂ ਦੇ ਵਿੱਚੋਂ ਹੁਣ ਦੇਖਣ ਨੂੰ ਇਹਦਾ ਕਲਰ ਕਿੰਨਾ ਪਿਆਰਾ।
ਹੂੰ, ਠੀਕ ਹੈ ਜੀ। ਹਾਂ ਜੀ, ਸਹੀ ਗੱਲ ਹੈ ਜੀ।
ਮੈਂ ਕਹਿੰਦਾ ਵੀ ਲੈਬ ਟੈਸਟ ਕਰਾ ਲਓ, ਜੇ ਬੰਦਾ ਐ ਕਹਦੇ ਵੀ ਇਹ 'ਚ ਕੋਈ ਰੰਗ ਪਾਇਆ, ਜਮਾ ਨੈਚੁਰਲ ਕਲਰ ਹੈ।
ਅੱਛਾ ਜੀ, ਐਲੋਵੇਰਾ ਤੇਲ ਆ ਗਿਆ ਜੀ।
ਹਾਂ, ਸਿਉਨੇ ਦਾ ਤੇਲ ਹੀ ਹੈ ਇੱਕ ਤਰ੍ਹਾਂ ਦਾ, ਸਿਉਨਾ ਹੀ ਹੈ, ਜਮਾ ਨੈਚੁਰਲ ਆ ਬਾਈ ਐਲੋਵੀਰਾ।
ਲੈ ਵੀ ਸਿਉਣਾ ਹੀ ਆਗਾ। ਹਾਂ ਜੀ। ਹੂੰ,
ਤੁਸੀਂ ਇਹ ਪ੍ਰੋਡਕਟ ਸਾਡਾ ਹੋਲਸੇਲ ਰੇਟਾਂ ਤੇ ਲੈਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਮਾਰਜਨ ਰੱਖ ਕੇ ਉਹ ਪ੍ਰੋਡਕਟ ਦੇਵਾਂਗੇ।
ਹਾਂਜੀ। ਲੈ ਵੀ ਮਿੱਤਰੋ, ਤੁਸੀਂ ਕਹਿੰਦੇ ਰਹੇ ਨੇ ਵੀ ਕਿਸਾਨ ਵੀਰ ਆਪਦੇ ਪ੍ਰੋਡਕਟ ਬਣਾ ਕੇ ਵੇਚਣ, ਤੇ ਹੁਣ ਬਾਈ ਆਹ ਵੀਰ ਲੱਗ ਗਿਆ ਵੇਚਣ, ਤੇ ਤੁਸੀਂ ਸਾਥ ਦਿਓ। ਕੀ ਕੁਝ ਬਣਾਏਗਾ ਸਾਰੀ ਗੱਲਬਾਤ ਕਰਦੇ ਤੇ ਸਾਰਾ ਕੁਝ ਆਰਗੈਨਿਕ ਹੋਊਗਾ। ਕਿਉਂ ਬਾਈ ਜਗਦੀਪ, ਕੀ ਹਾਲ ਚਾਲ ਨੇ ਜੀ?
ਹਾਂ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਬਣਾਇਆ ਕੀ ਆਪਾਂ ਇਹ ਜਿਹਾ ਜੀ?
ਬਣਾਇਆ ਇਹ ਬਾਈ ਜੀ ਆਪਾਂ ਨਾ ਦੇਖੋ ਆਰਗੈਨਿਕ ਸਾਬਣਾਂ ਬਣਾਈਆਂ ਨੇਗੀਆਂ, ਮੰਨ ਕੇ ਚੱਲੋ ਤੇਲ ਬਣਾਏ ਨੇ, ਕਿਉਂਕਿ ਇੰਨਾ ਕੁ ਫੂਡ ਲਾ ਲਓ ਅੱਜ ਦੇ ਸਮੇਂ ਦਾ ਜਾਂ ਇੰਨਾ ਕੁ ਸਮਾਜ ਦੇ ਵਿੱਚ ਕੈਮੀਕਲ ਯੂਜ਼ ਹੋ ਰਿਹਾ, ਜਿਹਦੇ ਕਾਰਨ ਵਾਲਾਂ ਦੀ ਸਮੱਸਿਆ ਜਾਂ ਪਾਣੀ ਮਾੜੇ ਹੋ ਰਹੇ ਨੇ, ਹਨਾ, ਕੁਝ ਵੀ ਵਾਲਾਂ ਦੀ ਸਮੱਸਿਆ ਜਾਂ ਚਿਹਰੇ ਦੀ ਸਮੱਸਿਆ ਇੰਨੀ ਕੁ ਵੱਧ ਚੁੱਕੀ ਆ ਵੀ ਮਾਈਂਡ ਨਾ ਕਰਿਓ ਵੀ ਬਿਊਟੀ ਪਾਰਲਰਾਂ ਦੇ ਵਿੱਚ ਬਨੂ- ਬਣਾਉਟੀ ਖੂਬਸੂਰਤੀ ਹੈ ਜਿਹੜੀ, ਉਹਨੇ ਯਾਨੀ ਕਿ ਸਮਾਜ ਦਾ ਜਿਹੜਾ ਬੇੜਾ ਗਰਕ ਕਰ ਰੱਖਿਆ, ਹਨਾ।
ਠੀਕ ਹੈ ਜੀ। ਹੂੰ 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 ਹਾਂ, ਠੀਕ ਹੈ ਜੀ। ਠੀਕ ਹੈ ਜੀ।
ਇਸ ਕਰਕੇ ਵੀ ਨੈਚੁਰਲ ਲਓ ਯਾਰ, ਕੁਛ ਨਾ ਕੁਛ ਤਾਂ ਨੈਚੁਰਲ ਲਾ ਲਓ। ਕਿਸਾਨਾਂ ਦੇ ਜਿਹੜੀ ਚੀਜ਼ਾਂ ਪਸੰਦ ਕਰੀਆਂ ਨੇਗੀਆਂ, ਕਿਸਾਨਾਂ ਨੇ ਤਿਆਰ ਕਰੀਆਂ, ਉੱਤੇ ਭਰੋਸਾ ਕਰਕੇ ਦੇਖੋ।
ਹੂੰ,
ਜਿਵੇਂ ਹੁਣ ਆਹ ਤੁਹਾਡੇ ਸਾਹਮਣੇ ਹੀ ਦਿਸ ਰਹੇ ਨੇ ਬਾਈ ਜੀ, ਐਲੋਵੀਰਾ ਦਾ ਤੇਲ ਆ ਜਮਾ, ਹਨਾ, ਇਹ ਓਨੀਅਨ ਆਇਲ, ਪਿਆਜ਼ ਦਾ ਤੇਲ ਆ ਬਾਈ ਤਰਸੇਮ, ਠੀਕ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਪਿਆਜ਼ ਦਾ ਤੇਲ, ਸਾਬਣ ਆ ਗਿਆ ਜੀ।
ਉਹ ਹੈਗਾ ਨਿੰਮ ਦਾ ਤੇਲ, ਠੀਕ ਹੈ।
ਠੀਕ ਹੈ ਜੀ।
ਵਾਲ ਝੜਦੇ ਹੋਣ, ਵਾਲਾਂ 'ਚ ਛਿੱਕਰੀ ਹੋਵੇ, ਵਾਲ ਗਰੋਥ ਨਾ ਕਰਦੇ ਹੋਣ, ਇਹ ਤਿੰਨੇ ਤੇਲਾਂ ਦੇ ਵਿੱਚੋਂ ਤੁਸੀਂ ਮਤਲਬ ਕਿ ਜਦੋਂ ਵਰਤੋਗੇ ਨਾ ਬਾਈ, ਵਾਲਾਂ ਦੀ ਗਰੋਥ, ਵਾਲ ਝੜਦੇ, ਵਾਲਾਂ ਦੀ ਛਿੱਕਰੀ, ਗਰੰਟੀ ਹੈ ਤਰਸੇਮ।
ਹੂੰ, ਠੀਕ ਹੈ ਜੀ। ਹੂੰ, ਠੀਕ ਹੈ। ਪਹਿਲਾਂ ਆਪਾਂ ਗੱਲ ਕਰਦੇ ਹਾਂ ਗੰਢਿਆਂ ਵਾਲੀ, ਗੰਢਿਆਂ ਦਾ ਤੇਲ।
ਹਾਂ, ਪਿਆਜ਼ ਦੇ ਤੇਲ ਦੀ ਬਾਕੀ
ਪੰਜਾਬੀ 'ਚ ਗੱਲਬਾਤ ਕਰੀਏ ਵੀ ਗੰਢੇ ਦਾ ਤੇਲ ਆ।
ਹਾਂ ਗੰਢਿਆਂ ਦਾ ਤੇਲ, ਇਹ ਇਹਦੀ ਮੇਨ ਖਾਸੀਅਤ ਤਰਸੇਮ ਬਾਈ ਇਹ ਆ, ਹੁਣ ਦੇਖਣ ਨੂੰ ਇਹਦਾ ਕਲਰ ਕਿੰਨਾ ਪਿਆਰਾ।
ਠੀਕ ਹੈ ਜੀ। ਹਾਂਜੀ, ਹਾਂ ਸਹੀ ਗੱਲ ਹੈ ਜੀ।
ਮੈਂ ਕਹਿੰਦਾ ਵੀ ਲੈਬ ਟੈਸਟ ਕਰਾ ਲਓ, ਜੇ ਬੰਦਾ ਐ ਕਹਦੇ ਵੀ ਇਹ 'ਚ ਕੋਈ ਰੰਗ ਪਾਇਆ, ਜਮਾ ਨੈਚੁਰਲ ਕਲਰ ਹੈ, ਜਮਾ ਪਿਓਰ ਪਿਆਜ਼ ਦਾ ਕਲਰ ਆ, ਠੀਕ ਹੈ ਜੀ।
ਅੱਛਾ ਜੀ। ਹੂੰ, ਠੀਕ ਆ। ਇਹਦੇ ਫਾਇਦੇ ਕੀ ਨੇ ਬਈ ਜੇ ਆਪਾਂ ਇਹਦੀ ਗੱਲਬਾਤ ਕਰੀਏ?
ਇਹਦੇ ਵਿੱਚ ਫਾਸਫੋਰਸ ਪਾਇਆ ਜਾਂਦਾ ਬਾਈ ਜੀ। ਫਾਸਫੋਰਸ ਹੈ ਨਾ ਜਿਹੜਾ, ਉਹ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ।
ਹੂੰ, ਠੀਕ ਹੈ ਜੀ।
ਅੱਜ ਦੇ ਆਪਾਂ ਸਮਾਜ ਦੇ ਵਿੱਚ ਦੇਖ ਰਹੇ ਹਾਂਗੇ ਵੀ ਵਾਲ ਜਦੋਂ ਲੇਡੀਜ਼ ਭੈਣਾਂ ਜੋ ਵੀ ਵਾਹੁੰਦੀਆਂ, ਬੱਚੇ ਵਾਹੁੰਦੇ, ਉਹਨਾਂ ਦੇ ਇੰਨੇ ਇੰਨੇ ਵਾਲ ਝੜਦੇ ਆ ਗੁੱਛਿਆਂ ਦੇ ਗੁੱਛੇ, ਤਾਂ ਉਦੋਂ ਬਾਅਦ ਫਿਰ ਉਹ ਮੈਡੀਕਲ ਯੂਜ਼ ਕਰਦੇ ਆ।
ਹੂੰ ਹੂੰ, ਠੀਕ ਹੈ ਜੀ। ਹੂੰ ਹੂੰ,
ਮੈਡੀਕਲ ਪੂਰੇ ਲੀਵਰ ਨੂੰ ਇਫੈਕਟ ਕਰਦੀ ਹੈ ਹਮੇਸ਼ਾ।
ਸਹੀ ਗੱਲ ਹੈ ਜੀ।
ਯਾਨੀ ਕਿ ਅੱਜ ਦਾ ਟ੍ਰੈਂਡ ਆ ਚੁੱਕਿਆ ਹੈਗਾ ਵੀ ਲੋਕ ਵਾਲਾਂ ਨੂੰ ਖੁਸ਼ਕ ਰੱਖ ਕੇ ਰਾਜੀ ਨੇ।
ਹੂੰ, ਸਹੀ ਗੱਲ ਹੈ ਜੀ।
ਪੁਰਾਣੇ ਟਾਈਮ ਦੇ ਵਿੱਚ ਸਰ੍ਹੋਂ ਦਾ ਤੇਲ ਲਾਉਂਦੇ ਜਾਂ ਤਰੌਤੀ ਰੱਖਦੇ ਵਾਲਾਂ ਦੀ ਪੂਰੀ, ਤਾਂ ਜਿਵੇਂ ਉਹੀ ਗੱਲ ਹੈ, ਜੇ ਫਸਲ ਨੂੰ ਖੁਸ਼ਕ ਰੱਖਾਂਗੇ ਉਹ ਖੋਖਲੀ ਹੋਊ, ਜੇ ਫਸਲ ਨੂੰ ਪਾਣੀ ਲਾਵਾਂਗੇ ਤਾਂ ਉਹ ਮਜ਼ਬੂਤ ਹੋਊ।
ਹੂੰ ਹੂੰ, ਖੋਖਲੀ ਹੋ ਗਈ। ਹੂੰ, ਲੈ ਵੀ ਲੈ ਵੀ ਇਹ ਪਿਆਜ਼ ਦਾ ਤੇਲ ਹੀ ਹੈ ਨਾ ਇਸ
ਉਸੇ ਤਰ੍ਹਾਂ ਆਪਣੇ ਵਾਲਾਂ ਦੀ ਸਮੱਸਿਆ। ਹਾਂ, ਇਹ ਪਿਆਜ਼ ਦਾ ਤੇਲ ਆ ਬਾਈ, ਪੂਰਾ ਪਿਓਰ ਤੇਲ ਆ ਇਹ।
ਤੇ ਅਗਲਾ ਆ ਗਿਆ ਜੀ ਇਹ ਵਾਲਾ ਜੀ, ਐਲੋਵੇਰਾ ਤੇਲ ਆ ਗਿਆ ਜੀ।
ਇਹ ਐਲੋਵੀਰਾ ਦਾ ਬਾਈ, ਹਾਂ, ਸਿਉਨੇ ਦਾ ਤੇਲ ਹੀ ਹੈ ਇੱਕ ਤਰ੍ਹਾਂ ਦਾ, ਸਿਉਨਾ ਹੀ ਹੈ, ਜਮਾ ਨੈਚੁਰਲ ਆ ਬਾਈ ਐਲੋਵੀਰਾ।
ਲੈ ਵੀ ਸਿਉਣਾ ਹੀ ਆਗਾ। ਹਾਂ ਜੀ। ਹੂੰ ਠੀਕ ਹੈ, ਠੀਕ ਹੈ ਜੀ।
ਜਮਾ ਇੱਕ ਸੌ ਇੱਕ ਪਰਸੈਂਟ। ਆਪਾਂ ਤਾਂ ਲੈਬ ਟੈਸਟ ਦੀ ਗਾਰੰਟੀ ਦਿੰਨੇ ਆ।
ਅੱਛਾ।
ਦੂਜੀ ਗਾਰੰਟੀ ਇਹ ਆ ਵੀ ਮੰਨ ਕੇ ਚਲੋ ਸਾਡਾ ਤੇਲ ਵਰਤੋ, ਤੁਹਾਨੂੰ ਰਿਜ਼ਲਟ ਨਾ ਮਿਲੇ ਬਾਈ ਪੈਸੇ ਵਾਪਸ।
ਹੂੰ ਹੂੰ ਲੈ ਵੀ ਮਿੱਤਰੋ, ਐਡੀ ਵੱਡੀ ਗਾਰੰਟੀ ਨਹੀਂ ਕਿਤੇ ਮਿਲਣੀ ਵੀ, ਪੈਸੇ ਵਾਪਸ।
ਉਹ ਆ ਗਿਆ ਬਾਈ ਨਿੰਮ ਦਾ ਤੇਲ।
ਨਿੰਮ ਦਾ ਤੇਲ ਇਹ ਇਹ ਵਾਲਾ ਪਿਆ ਜੀ।
ਹਾਂ ਬਾਈ, ਨਿੰਮ ਦੇ ਤੇਲ ਤੇ ਜ਼ਰੂਰ ਝਾਤੀ ਮਰਵਾ ਦਿਓ। ਆਹ ਆ ਗਿਆ ਨਿੰਮ ਦਾ ਤੇਲ, ਠੀਕ ਹੈ ਜੀ।
ਲੈ ਵੀ, ਇਹ ਵੀ ਨਿੰਮ ਦਾ ਤੇਲ ਆ ਗਿਆ ਜੀ।
ਤੇ ਉਹ ਨਿੰਮ ਦੀ ਤਰ੍ਹਾਂ ਬਾਈ ਸਾਬਣ ਆ ਗਈ, ਠੀਕ ਹੈ ਨਾ।
ਇਹ ਸਾਬਣ ਆ ਜੀ। ਠੀਕ ਹੈ ਜੀ।
ਤੇ ਹਾਂ, ਇਹ ਯਾਨੀ ਕਿ ਸੈੱਟ ਬਣਦੇ ਨੇ।
ਹਾਂ ਜੀ।
ਸਾਨੂੰ ਦੱਸੋ ਵੀਡੀਓ 'ਚ ਬਾਈ ਜੀ, ਸਾਨੂੰ ਫੋਨ ਤੇ ਦੱਸੋ ਸਾਨੂੰ ਆਹ ਸਮੱਸਿਆ, ਫਿਰ ਅਸੀਂ ਉਸੇ ਚੀਜ਼ ਦਾ ਸਮੱਸਿਆ ਦੇ ਅਕੋਰਡਿੰਗ ਸੈੱਟ ਬਣਾ ਕੇ ਤੁਹਾਡੇ ਘਰ ਤੱਕ ਪਹੁੰਚਾਵਾਂਗੇ।
ਹੂੰ ਹੂੰ ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ। ਰੇਟ ਕੀ ਹੈ ਬਈ ਜੇ ਆਪਾਂ ਤੇਲ ਦੀ ਗੱਲਬਾਤ ਕਰੀਏ ਤਿੰਨੇ ਤੇਲਾਂ ਦੀ ਆਪਣੇ ਦੀ?
ਹਾਂਜੀ ਬਾਈ, ਇਹਦਾ ਜਿਹੜੀ ਵੱਡੀ ਸ਼ੀਸ਼ੀ ਹੈ ਇਹ ਡੇਢ ਸੌ ਦੀ ਆ, ਤੇ ਜਿਹੜੀ ਛੋਟੀ ਸ਼ੀਸ਼ੀ ਹੈਗੀ ਉਹ ਸੌ ਗ੍ਰਾਮ ਵਾਲੀ, ਉਹ ਸੌ ਰੁਪਏ ਦੀ ਹੈਗੀ, ਠੀਕ ਹੈ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਜਮਾ ਜੈਨੂਨ ਰੇਟ ਨੇ ਬਾਈ, ਚਾਰ ਚਾਰ ਸੌ ਪੰਜ ਪੰਜ ਸੌ ਦੀਆਂ ਐਡੀਆਂ ਐਡੀਆਂ ਸ਼ੀਸ਼ੀਆਂ ਕੈਮੀਕਲਾਂ ਦੀਆਂ ਦਿੰਦੇ ਆ,
ਠੀਕ ਹੈ। ਪਹਿਲੀ ਗੱਲ ਤਾਂ ਵੀ ਇਹ ਕਿਤੇ ਮਿਲਣਾ ਹੀ ਨਹੀਂ ਹੈਗਾ, ਆਰਗੈਨਿਕ ਤਾਂ ਕਿਤੇ ਮਿਲਦਾ ਹੀ ਨਹੀਂ ਹੈਗਾ ਨਾ।
ਮਿਲਣੇ ਹੀ ਨਹੀਂ ਬਾਈ। ਤੁਸੀਂ ਪੂਰੀ ਮਾਰਕੀਟ ਭਾਲ ਲਓ, ਮਾਰਕੀਟ 'ਚ ਤੁਹਾਨੂੰ ਗੰਢਿਆਂ ਦਾ ਤੇਲ ਨਹੀਂ ਮਿਲਣਾ, ਗਰੰਟੀ ਹੈ ਇਸ ਚੀਜ਼ ਦੀ।
ਸਹੀ ਗੱਲ ਹੈ ਜੀ। ਲੈ ਵੀ ਮਿੱਤਰੋ, ਆ ਸਕਦੇ ਹੋ ਤੁਸੀਂ ਲੌਂਗੋਵਾਲ ਦੇ ਵਿੱਚ ਲੈ ਕੇ ਜਾ ਸਕਦੇ ਹੋ। ਤੇ ਇਹ ਆ ਗਏ ਸਾਬਣ ਆ ਗਏ ਆਪਣੇ ਜੀ।
ਇਹ ਤਰਸੇਮ ਬਾਈ ਗੋਟ ਮਿਲਕ ਦੀ ਸਾਬਣ ਆਪਣੀ ਸ਼ੁਰੂ ਤੋਂ, ਆਪਣਾ ਗੋਟ ਫਾਰਮ ਹੈ, ਗੋਟ ਪਹਿਲੀ ਸਾਬਣ ਹੈ ਬਾਈ।
ਸਹੀ ਹੈ। ਇਹ ਪਹਿਲੀ ਸਾਬਣ ਆਪਣੀ। ਹਾਂਜੀ।
ਇੰਨੀ ਕੁ ਇਹਦਾ ਰਿਜ਼ਲਟ ਹੈ ਨਾ, ਮੰਨ ਕੇ ਚੱਲ ਵੀ ਸਾਥੋਂ ਰਿਪੀਟ ਆਰਡਰ ਹੀ ਨਹੀਂ ਪੂਰਾ ਹੋ ਰਿਹਾ ਇਹਦਾ।
ਹੂੰ ਅੱਛਾ ਜੀ। ਠੀਕ ਹੈ ਜੀ।
ਆਹ ਤਰਸੇਮ ਬਾਈ ਹਲਦੀ ਦੀ ਆ, ਜਿਵੇਂ ਕਿਸੇ ਦੇ ਦਾਗ ਪੈ ਗਏ, ਧੱਬੇ ਪੈ ਗਏ ਹਨਾ, ਹਲਦੀ ਇੱਕ ਐਂਟੀਬਾਇਓਟਿਕ ਆ, ਬਹੁਤ ਘੈਂਟ ਰਿਜ਼ਲਟ ਦਿੰਦਾ।
ਠੀਕ ਹੈ ਜੀ। ਹਾਂ ਜੀ। ਠੀਕ ਆ।
ਜਿਹੜੀਆਂ ਭੈਣਾਂ ਬਿਊਟੀ ਪਾਰਲਰਾਂ 'ਚ ਜਾਂਦੀਆਂ ਜਾ ਕੇ ਹਨਾ ਕੈਮੀਕਲ ਲਾਉਂਦੀਆਂ, ਉਹ ਨੈਚੁਰਲ ਚੀਜ਼ ਲਾਓ।
ਹੂੰ ਠੀਕ ਹੈ ਜੀ।
ਇੱਕ ਆ ਆ ਗਈ ਬਾਈ ਸੰਤਰੇ ਦੇ ਛਿਲਕੇ ਤੋਂ, ਇਹ ਲਾਸਟ ਬੈਚ ਹੀ ਹੈ ਕਿਉਂਕਿ ਹੁਣ ਸੰਤਰੇ ਦਾ ਛਿਲਕਾ ਖਤਮ ਹੋ ਜਾਊਗਾ, ਥੋੜਾ ਜਿਹਾ ਚਿਰ ਇਹ ਸਾਬਣ ਰਹੂਗੀ ਸਾਡੇ ਕੋਲ।
ਠੀਕ ਹੈ। ਠੀਕ ਹੈ ਜੀ। ਔਰੇਂਜ ਆ ਗਈ ਜੀ।
ਔਰੇਂਜ, ਠੀਕ ਹੈ ਜੀ, ਔਰੇਂਜ ਪੀਲ ਤੋਂ ਬਣਦੀ ਹੈ, ਛਿਲਕੇ ਤੋਂ ਬਣਦੀ ਹੈ।
ਠੀਕ ਹੈ।
ਆਹ ਐਲੋਵੀਰਾ ਦੀ ਸਾਬਣ ਆ।
ਠੀਕ ਹੈ ਜੀ। ਠੀਕ ਹੈ ਜੀ।
ਆਹ ਤਰਸੇਮ ਆ ਗਈ ਬਾਈ ਇਹਦੀ ਮੰਨ ਕੇ ਚੱਲੋ ਸੌਰੀ ਮੁਲਤਾਨੀ ਮਿੱਟੀ ਦੀ, ਨਿੰਮ ਦੀ, ਮੁਲਤਾਨੀ ਮਿੱਟੀ ਦੀ ਤੇ ਐਲੋਵੀਰਾ ਦੀ।
ਹੂੰ ਮੁਲਤਾਨੀ ਮਿੱਟੀ ਦੀ। ਠੀਕ ਹੈ ਜੀ। ਬਣਦੀ ਆ ਕਿੱਥੇ ਨੇ ਬਾਈ ਜੇ ਆਪਾਂ ਇਹਦੀ ਗੱਲਬਾਤ ਕਰੀਏ? ਕੋਈ ਕੰਪਨੀ ਕੁੰਪਨੀ ਚ ਬਣਦੀ ਆ, ਪਰ ਇੱਥੇ ਹੀ ਬਣਦੀ ਆ ਨੇ ਆਪਣੇ?
ਇਹ ਬਾਈ ਹੱਥੀਂ ਬਣਦੀਆਂ, ਠੀਕ ਹੈ।
ਹਾਂਜੀ।
ਕਦੇ ਵੀ ਕੋਈ ਵੀ ਮੰਨ ਕੇ ਚੱਲੋ ਸੱਜਣ ਜਾਂ ਇਹ ਦੇਖਣਾ ਚਾਹੁੰਦਾ ਵੀ ਯਾਰ ਇਹ ਬਣਦੀਆਂ ਕਿਵੇਂ ਨੇ, ਉਹ ਸਾਡੇ ਕੋਲੇ ਆ ਕੇ ਦੇਖ ਸਕਦਾ ਵੀ ਕਿੰਨਾ ਕੁ ਰੀਅਲ ਪਾਉਂਦੇ ਨੇ ਇਹ।
ਹੂੰ ਹੂੰ ਠੀਕ ਹੈ ਜੀ। ਹੂੰ
ਦੂਜੀ ਗੱਲ ਇਹ ਹੈ ਕਿ ਤਰਸੇਮ ਬਾਈ, ਜਿੰਨੇ ਤੁਸੀਂ ਪ੍ਰੋਡਕਟ ਦੇਖ ਰਹੇ ਹੋ ਰੰਗ ਬਰੰਗੇ ਆ, ਇੱਕ ਵੀ ਬੰਦਾ ਇਹ ਕਹਿ ਦੇ ਵੀ ਯਾਰ ਇਹਨਾਂ ਰੰਗ ਪਾ ਕੇ ਪ੍ਰੋਡਕਟ ਬਣਾਇਆ, ਉਹ ਚੀਜ਼ ਦੀ ਜ਼ਿੰਮੇਵਾਰੀ ਹੋਊ ਕੁਦਰਤੀ।
ਹੂੰ ਹਾਂ ਜੀ। ਅੱਛਾ ਜੀ। ਕੁਦਰਤੀ ਰੰਗ ਆ, ਯਾਨੀ ਕਿ ਜੋ ਵੀ ਜਿਹੜੀ ਚੀਜ਼ ਦਾ ਰੰਗ ਹੈਗਾ ਉਹ ਉਹੀ ਰੰਗ ਹੈਗਾ।
ਹਾਂਜੀ ਹਾਂ ਹਾਂ।
ਠੀਕ ਹੈ ਜੀ।
ਹੁਣ
ਇਹ ਰੇਟ ਕੀ ਆ ਸਾਬਣ ਦਾ ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਜੀ?
ਰੇਟ ਬਾਈ ਜੀ ਜੈਨੂਨ ਹੈ ਬਿਲਕੁਲ, ਚਾਲੀ ਰੁਪਏ ਪੀਸ ਆ, ਠੀਕ ਹੈ ਜੀ।
ਹਾਂਜੀ। ਹਾਂਜੀ।
ਸੈੱਟ ਬਣਾ ਕੇ ਆਨਲਾਈਨ ਕਰਦੇ ਆ, ਠੀਕ ਹੈ ਜੀ।
ਹੂੰ
ਆਨਲਾਈਨ ਜੋ ਵੀ ਨਾਰਮਲ ਖਰਚੇ ਹੁੰਦੇ ਆ ਉਹ ਅਸੀਂ ਕਸਟਮਰ ਤੋਂ ਲੈਂਦੇ ਆ।
ਠੀਕ ਹੈ ਜੀ।
ਇਹ ਨਿੰਮ ਦੇ ਤੇਲ ਦਾ ਹੈਗਾ ਯਾਨੀ ਕਿ ਛੋਟੀ ਦੱਸੇ ਤੁਹਾਨੂੰ ਸੌ ਰੁਪਏ, ਜਿਹੜੀ ਵੱਡੀ ਸ਼ੀਸ਼ੀ ਉਹ ਹੈਗੀ ਆ ਡੇਢ ਸੌ ਰੁਪਏ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ
ਜੇ ਆਪਾਂ ਦੁਕਾਨ ਖੋਲ੍ਹਣੀ ਹੋਵੇ ਬਈ ਆਪਾਂ ਰੰਧਾਵੇ ਵਾਲਿਆਂ ਦੀ, ਫੇਰ ਕਿਵੇਂ ਕਰੀਏ, ਕੀ ਗੱਲਬਾਤ ਹੁੰਦੀ ਹੈ ਜੀ?
ਹਾਂ, ਇਹ ਗੱਲ ਤੁਸੀਂ ਵਧੀਆ ਪੁੱਛਿਆ। ਜਿੰਨੀਆਂ ਵੀ ਅੱਜ ਕੱਲ੍ਹ ਮੰਨ ਕੇ ਚਲੋ ਲੇਡੀਜ਼ ਪਿੰਡਾਂ ਦੇ ਵਿੱਚ ਜਾਂ ਕੋਈ ਸਟੋਰ ਬਣੇ ਨੇ, ਕਰਿਆਨਾ ਸਟੋਰ ਬਣੇ ਨੇ, ਕੁਝ ਵੀ ਬਣੇ ਨੇ, ਕਿਤੇ ਵੀ ਇਹ ਮੈਡੀਕਲ ਬਣੇ ਨੇ, ਜਿਵੇਂ ਨਿੰਮ ਦੀ ਸਾਬਣ ਬੜੀ ਲੱਗਦੀ ਹੈ ਮੈਡੀਕਲ, ਤੁਸੀਂ ਇਹ ਪ੍ਰੋਡਕਟ ਸਾਡਾ ਹੋਲਸੇਲ ਰੇਟਾਂ ਤੇ ਲੈਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਮਾਰਜਨ ਰੱਖ ਕੇ ਉਹ ਪ੍ਰੋਡਕਟ ਦੇਵਾਂਗੇ।
ਹਾਂਜੀ। ਹੂੰ ਹਾਂਜੀ। ਹਾਂਜੀ, ਠੀਕ ਹੈ ਜੀ।
ਉਹ ਪ੍ਰੋਡਕਟ ਸਾਥੋਂ ਲੈ ਕੇ ਤੁਸੀਂ ਅੱਗੇ ਸੇਲ ਕਰ ਸਕਦੇ ਹੋ।
ਸੇਲ ਕਰ ਸਕਦੇ ਹੋ।
ਜਿੰਨੀਆਂ ਭੈਣਾਂ ਪਿੰਡਾਂ ਦੇ ਵਿੱਚ ਵਿਹਲੀਆਂ ਨੇ, ਘਰੇ ਬਹਿ ਕੇ ਕੰਮ ਕਰਨਾ ਚਾਹੁੰਦੀਆਂ ਨੇ, ਉਹ ਕਰ ਸਕਦੀਆਂ ਨੇ।
ਹੂੰ, ਠੀਕ ਹੈ ਜੀ।
ਹਾਂਜੀ ਹਾਂ।
ਹੋਰ ਕੋਈ ਗੱਲਬਾਤ ਜੀ?
ਬਾਕੀ ਬਾਈ ਜੀ ਫਾਇਦੇ ਇਹਨਾਂ ਦੇ ਬਹੁਤ, ਠੀਕ ਹੈ ਜੀ, ਬਹੁਤ ਚੰਗੇ ਚੰਗੇ ਫਾਇਦੇ ਨੇ।
ਠੀਕ ਹੈ ਜੀ। ਹੂੰ
ਨਿੰਮ ਦੀ ਸਾਬਣ ਬੱਚੇ ਬੱਚੇ ਨੂੰ ਪਤਾ ਪੁਰਾਤਨ ਟਾਈਮ ਤੋਂ ਰਿਜ਼ਲਟ ਨੇ।
ਹੂੰ ਹਾਂਜੀ, ਸਹੀ ਗੱਲ ਹੈ।
ਬਸ ਮੇਨ ਗਰੰਟੀ ਇਹੀ ਆ ਵੀ ਰਿਜ਼ਲਟ ਨਾ ਮਿਲੇ ਸਾਡੇ ਪ੍ਰੋਡਕਟ ਦਾ, ਤੁਸੀਂ ਸਾਰੇ ਪ੍ਰੋਡਕਟ ਦੇ ਸਕਦੇ ਹੋ, ਕੋਈ ਵੀ ਰਿਜ਼ਲਟ ਨਾ ਮਿਲੇ ਤਾਂ ਗਰੰਟੀ ਆ, ਪੈਸੇ ਵਾਪਸ ਹੈ।
ਹੂੰ ਲੈ ਵੀ ਮਿੱਤਰੋ, ਬਾਕੀ ਬਾਈ ਸਕਰੀਨ ਦੇ ਉੱਪਰ ਨੰਬਰ ਹੈਗਾ ਨਾ, ਜੇ ਕਿਸੇ ਵੀ ਮੇਰੇ ਵੀਰ ਨੂੰ ਸਾਬਣ ਆ ਜਾਂ ਫਿਰ ਤੇਲ ਇਹਨਾਂ ਵਿੱਚ ਕੁਝ ਵੀ ਚਾਹੀਦਾ ਹੋਊਗਾ ਤਾਂ ਤੁਸੀਂ ਘਰੇ ਬੈਠੇ ਆਨਲਾਈਨ ਆਰਡਰ ਕਰਕੇ ਘਰੇ ਵੀ ਮੰਗਵਾ ਸਕਦੇ ਹੋ ਨਾ ਬਾਈ ਜੀ।
ਬਾਕੀ ਮੰਗਵਾ ਸਕਦੇ ਹੋ ਜੀ, ਹਾਂ।
ਠੀਕ ਹੈ ਜੀ। ਤੇ ਤੁਹਾਨੂੰ ਆਉਣਾ ਪਊਗਾ ਜੀ ਸ਼ਹਿਰ ਲੌਂਗੋਵਾਲ ਦੇ ਵਿੱਚ, ਜ਼ਿਲ੍ਹਾ ਹੈਗਾ ਜੀ ਸੰਗਰੂਰ, ਬਰਨਾਲੇ ਦੇ ਕੋਲੇ ਜਮਾ। ਆ ਜਾਓ ਬਾਈ ਜੀ, ਬਾਕੀ ਸਕਰੀਨ ਤੇ ਨੰਬਰ ਹੈਗਾ, ਕਰ ਲਓ ਸੰਪਰਕ। ਠੀਕ ਹੈ ਜਗਦੀਪ ਬਾਈ, ਧੰਨਵਾਦ ਜੀ, ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।